ਹਾਂਜੀ, ਰੈਡੀ।
ਸਰ, ਅੱਜ ਵੋਟ ਦਾ ਇਸਤੇਮਾਲ ਕਰਨਾ ਹੈ ਜੀ ਮਤਲਬ?
ਬਲਾਕ ਸੰਮਤੀ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਪੰਜਾਬ ਦੇ ਵਿੱਚ ਵੋਟਾਂ ਪੈ ਰਹੀਆਂ ਨੇ ਤੇ ਮੈਂ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ ਹੈ ਪਰਿਵਾਰ ਸਮੇਤ। ਤੇ ਮੈਂ ਸਾਰੇ ਪੰਜਾਬ ਦੇ, ਖਾਸ ਤੌਰ ਤੇ ਪਿੰਡਾਂ ਦੇ, ਕਿਉਂਕਿ ਵੋਟਾਂ ਜ਼ਿਆਦਾਤਰ ਪੇਂਡੂ ਏਰੀਆ 'ਚ ਪੈ ਰਹੀਆਂ, ਮੈਂ ਸੂਝਵਾਨ ਲੋਕਾਂ ਨੂੰ, ਮਾਵਾਂ ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਣੇ ਆਪਣੇ ਸੰਬੰਧਿਤ ਪੋਲਿੰਗ ਸਟੇਸ਼ਨਾਂ ਤੇ, ਪੋਲਿੰਗ ਬੂਥ ਤੇ ਜਾ ਕੇ ਆਪਣੇ ਇਸ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰੋ।
ਬਲਵੀਰ, ਬਲਵੀਰ, ਹੱਥ ਨਾਲ ਕੀ ਕਰਦਾ ਯਾਰ ਤੂੰ? ਹੱਥ ਲਾਈ ਜਾਂਦਾ ਯਾਰ। ਓਏ, ਇਹਦੀ ਗੱਲ ਹੈ ਯਾਰ। ਸੈਟਿੰਗ ਦੀ ਯਾਰ ਕਰੋ ਯਾਰ। ਖਬਰਾਂ ਨਹੀਂ ਹੋ
ਬੜੀਆਂ ਕੁਰਬਾਨੀਆਂ ਦੇ ਨਾਲ ਇਹ ਅਧਿਕਾਰ ਮਿਲਿਆ। ਸੋ ਜਿਹੜਾ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਹੈ, ਕਿਉਂਕਿ ਇਹ ਵੋਟਾਂ ਲੋਕਲ ਮੁੱਦਿਆਂ ਤੇ ਲੜੀਆਂ ਜਾਂਦੀਆਂ, ਗਲੀਆਂ ਨਾਲੀਆਂ, ਪਿੰਡਾਂ ਦੀ ਤਰੱਕੀ, ਗਰਾਊਂਡ, ਟੋਭੇ, ਸੜਕਾਂ। ਸੋ ਇਸ ਕਰਕੇ ਉਮੀਦਵਾਰਾਂ ਨੂੰ ਵੀ ਲਗਭਗ ਜਾਣਦੇ ਹੀ ਹੁੰਦੇ ਆ ਸਾਰੇ ਇੱਕ ਦੂਜੇ ਨੂੰ, ਹਰ ਰੋਜ਼ ਇੱਕ ਦੂਜੇ ਦੇ ਮੱਥੇ ਲੱਗਦੇ ਆ, ਖੁਸ਼ੀਆਂ ਗਮੀਆਂ ਦੇ ਫੰਕਸ਼ਨਾਂ 'ਚ ਇਕੱਠੇ ਹੁੰਦੇ ਆ। ਸੋ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਮੀਦਵਾਰ, ਉਹਨੂੰ ਵੋਟਾਂ ਪਾਓ, ਆਪਣੇ ਪਿੰਡਾਂ ਦੀ ਤਰੱਕੀ ਦੇ ਜਿਹੜੇ ਰਾਹ ਪੱਧਰੇ ਕਰੋ, ਤੇ ਤਾਂ ਕਿ ਲੋਕਤੰਤਰ ਦੀ ਜਿਹੜੀ ਨੀਂਹ ਹੈ, ਇਹ ਨੀਹਾਂ ਵਾਲੀਆਂ ਵੋਟਾਂ ਨੇ, ਨੀਹਾਂ ਵਾਲੀਆਂ ਇੱਟਾਂ ਹੋ ਗਈਆਂ, ਨੀਹਾਂ ਵਾਲੀਆਂ ਵੋਟਾਂ ਹੋ ਗਈਆਂ। ਇਹ ਆਪਾਂ ਬਿਲਕੁਲ ਚਾਹੁੰਦੇ ਹਾਂ ਕਿ ਉਹ ਕੁਆਲਿਟੀ ਦੀਆਂ ਹੋਣ, ਸਟੈਂਡਰਡ ਦੀਆਂ ਹੋਣ।
ਪਹਿਲਾਂ ਸਟੇਟ ਕਿਉਂ ਨਹੀਂ ਬਣਾਈ ਫਿਰ ਤੁਸੀਂ?
ਸੋ ਆ ਕੇ ਵੋਟ ਦਾ ਇਸਤੇਮਾਲ ਜ਼ਰੂਰ ਕਰੋ।
ਸਰ, ਵਿਰੋਧੀ ਪਾਰਟੀਆਂ ਕਹਿੰਦੇ ਨੇ ਵੀ ਪ੍ਰਸ਼ਾਸਨ ਦਾ ਦੁਰਉਪਯੋਗ ਕੀਤਾ ਗਿਆ, ਜਿਸ ਤਰ੍ਹਾਂ ਪਹਿਲਾਂ ਦੇਖਣ ਨੂੰ ਐਪੀਸੋਡ ਮਿਲਿਆ ਸਾਰੀ ਪਾਰਟੀਆਂ।
ਇੰਨੇ ਕੈਮਰੇ ਖੜੇ ਨੇ ਜੀ, ਆ ਪ੍ਰਸ਼ਾਸਨ ਖੜਾ ਜੀ, ਕਿੱਥੇ ਦੁਰਉਪਯੋਗ? ਇਹ ਹਾਰ ਮੰਨਣ ਵਾਲੀ ਗੱਲ ਹੈ। ਉਹਨਾਂ ਨੇ ਤਾਂ ਬਸ ਐਵੇਂ ਰੋਂਡ ਪਾਉਣੀ ਹੈ। ਉਦੋਂ ਚਾਰ ਪੰਜ ਦਿਨ ਪਹਿਲਾਂ ਹੀ ਕਹਿਣ ਲੱਗ ਗਏ ਸੀ ਐਂ ਹੋਊਗਾ ਜੀ, ਐਂ ਹੋਊਗਾ। ਦੇਖੋ, ਚੌਵੀ ਸੌ ਤੋਂ ਵੱਧ ਕਾਂਗਰਸ ਦੇ ਕੈਂਡੀਡੇਟ ਖੜੇ ਨੇ, ਲਗਭਗ ਅਕਾਲੀ ਦਲ ਦੇ ਵੀ ਦੋ ਹਜ਼ਾਰ ਅਠਾਰਾਂ ਸੌ ਦੇ ਨੇੜੇ ਨੇ ਉਹਨਾਂ ਦੇ ਕੰਮ। ਇਕੱਲੀ ਬਲਾਕ ਸੰਮਤੀ ਦੀ ਗੱਲ ਕਰ ਰਿਹਾ ਤੇ ਜ਼ਿਲ੍ਹਾ ਪ੍ਰੀਸ਼ਦ ਖੜੇ, ਉਹ ਵੀ ਤਾਂ ਖੜੇ ਹੀ ਨੇ, ਕਾਗਜ਼ ਉਹਨਾਂ ਦੇ ਵੀ ਐਕਸੈਪਟ ਹੋਏ ਨੇ, ਕਿੱਥੇ ਦੁਰਉਪਯੋਗ ਹੋ ਗਿਆ? ਇਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਕਿਤੇ ਕਿਸੇ ਹੋਰ ਪਾਸੇ ਡਾਈਵਰਟ ਕਰਦੇ ਨੇ। ਸੋ ਜਦੋਂ ਹੁਣ ਤੁਸੀਂ